2 ਕੁ ਸਾਲ ਦਾ ਸਮਾਂ ਬਤੀਤ ਹੋਇਆ। ਇੱਕ ਰੱਬ ਦਾ ਭਾਣਾ ਵਰਤਦਾ ਹੈ। ਮਾਂ ਮਾਤਾ ਦਇਆ ਕੌਰ ਰੱਬ ਦੀ ਰਜ਼ਾ ਵਰਤੀ, ਆਪਣੇ ਸਵਾਸਾਂ ਦੀ ਲੜੀ ਤੋੜ ਕੇ ਜੀਵਨ ਯਾਤਰਾ ਪੂਰੀ ਕਰਕੇ ਅਕਾਲ ਚਲਾਣਾ ਕਰ ਜਾਂਦੇ ਹੈ। ਇਤਿਹਾਸ ਵਿੱਚ ਬਹੁਤ ਭਾਵਨਾ ਨਾਲ ਵਿਦਵਾਨਾਂ ਲਿਖਿਆ ਹੈ। ਕਹਿਣ ਲੱਗੇ ਭਾਈ ਜੇਠਾ ਜੀ ਆਪਣੀ ਮਾਂ ਕੋਲ ਬੈਠ ਕੇ ਆਵਾਜ਼ ਮਾਰਦੇ ਆ, ਮਾਂ ਤੂੰ ਅੱਜ ਆਪਣੀ ਅੱਖ ਨਹੀਂ ਖੋਲ੍ਹਦੀ, ਤੂੰ ਅੱਜ ਜਾਗ ਨਹੀਂ ਰਹੀ, ਮੈਂ ਤੈਨੂੰ ਉਡੀਕੀ ਜਾ ਰਿਹਾ। ਬਾਪ ਨੇ ਆਪਣੇ ਸੀਨੇ ਨਾਲ ਲਾ ਕੇ ਇੱਕ ਬਚਨ ਆਖਿਆ ਬਾਬਾ ਹਰਦਾਸ ਜੀ ਨੇ, ਪੁੱਤ ਤੇਰੀ ਮਾਂ ਚੜ੍ਹਾਈ ਕਰ ਗਈ ਹੈ। ਔਰ ਭਾਈ ਜੇਠਾ ਜੀ ਨੂੰ ਬਾਪ ਨੇ ਆਪਣੇ ਸੀਨੇ ਨਾਲ ਲਾ ਕੇ ਬਹੁਤ ਪਿਆਰ ਕੀਤਾ, ਨਾਲ ਆਪਣੇ ਸਾਕ ਸੰਬੰਧੀਆਂ ਨੂੰ ਲਿਜਾ ਕੇ ਮਾਤਾ ਦਇਆ ਕੌਰ ਜੀ ਦੀ ਅੰਤਿਮ ਕਿਰਿਆ ਕਰ ਦਿੱਤੀ। ਅੱਜ ਬਾਪ ਇੱਕ ਗੱਲ ਆਖਦੇ, ਪੁੱਤ ਤੈਨੂੰ ਤੇਰੀ ਮਾਂ ਵਾਲਾ ਪਿਆਰ ਮੈਂ ਕੋਸ਼ਿਸ਼ ਕਰਾਂਗਾ, ਉਹ ਬਾਪ ਵਿੱਚੋਂ ਹੀ ਤੈਨੂੰ ਮਾਂ ਵਾਲਾ ਪਿਆਰ ਮਿਲਣਾ ਹੈ। ਤੇ ਬਾਬਾ ਜੇਠਾ ਜੀ ਨੂੰ ਬਾਬਾ ਹਰਦਾਸ ਜੀ ਹਰ ਵੇਲੇ ਬੜੇ ਪਿਆਰ ਨਾਲ ਲਾਡ ਲਡਾਉਂਦੇ ਹੈ, ਜਿਵੇਂ ਆਪਾਂ ਬੱਚਿਆਂ ਨੂੰ ਲਡਾਉਣੇ ਹੈ, ਨਾਲ ਨਾਲ ਉਹਨਾਂ ਅੰਦਰ ਰੱਬੀ ਗੁਣ ਭਰਦੇ ਹੈ। ਸਮਾਂ ਨਿਕਲਦਾ ਗਿਆ, 7 ਸਾਲ ਦੀ ਉਮਰ ਹੋ ਗਈ। ਰੱਬ ਦਾ ਇੱਕ ਭਾਣਾ ਹੋਰ ਵਰਤ ਜਾਂਦਾ ਹੈ, ਇੱਕ ਰੱਬ ਦੀ ਰਜ਼ਾ ਵਰਤਦੀ ਹੈ। ਇਤਿਹਾਸ ਵਿੱਚ ਜ਼ਿਕਰ ਹੈ ਵੀ ਰਾਤ ਦੇ ਵਕਤ ਬਾਬਾ ਹਰਦਾਸ ਜੀ ਆਪਣੇ ਪੁੱਤ ਨੂੰ ਨਾਲ ਲੈ ਕੇ ਤੇ ਰਾਤ ਦੇ ਸਮੇਂ ਵਿਸ਼ਰਾਮ ਕਰਦੇ ਹੈ। ਅੱਗੇ ਸਵੇਰ ਹੁੰਦੀ ਹੈ, ਰੋਜ਼ਾਨਾ ਬਾਬਾ ਹਰਦਾਸ ਜੀ ਉੱਠ ਕੇ ਤੇ ਭਾਈ ਜੇਠੇ ਆਪਣੇ ਪੁੱਤ ਨੂੰ ਉਠਾਉਂਦੇ ਹੈ। ਅੱਜ ਬਾਪ ਨਹੀਂ ਉੱਠਿਆ, ਭਾਈ ਜੇਠੇ ਦੀ ਅੱਖ ਖੁੱਲ੍ਹ ਗਈ ਤੇ ਉੱਠ ਖਲੋਤੇ। ਥੋੜ੍ਹਾ ਬਾਹਲਾ ਉੱਠ ਫਿਰ ਕੇ, 7 ਕੁ ਸਾਲ ਦੀ ਉਮਰ ਹੈ, ਇੱਕ ਗੱਲ ਵੇਖੀ, ਅੱਜ ਬਾਪੂ ਨਹੀਂ ਉੱਠਿਆ ਤੇ ਕੋਲ ਹੋ ਕੇ ਆਵਾਜ਼ ਮਾਰ ਕੇ ਆਖਿਆ, ਕਹਿਣ ਲੱਗੇ, ਬਾਪੂ ਸਮਾਂ ਬਹੁਤ ਹੋ ਗਿਆ, ਤੂੰ ਹਜੇ ਉੱਠਿਆ ਨਹੀਂ, ਅੱਜ ਤੈਨੂੰ ਗਹਿਰੀ ਨੀਂਦ ਆ ਗਈ ਹੈ। ਆਵਾਜ਼ ਮਾਰੀ, ਬਾਪ ਫਿਰ ਵੀ ਨਹੀਂ ਸੁਣਦਾ। ਫਿਰ ਬੜੇ ਪਿਆਰ ਨਾਲ ਕੋਲ ਹੋ ਕੇ ਗਲਵੱਕੜੀ ਵਿੱਚ ਲੈ ਕੇ ਥੋੜ੍ਹਾ ਨੇੜੇ ਹੋ ਕੇ ਬਚਨ ਆਖੇ, ਕਹਿਣ ਲੱਗੇ, ਪਿਤਾ ਜੀ ਸਮਾਂ ਬਹੁਤ ਹੋ ਗਿਆ, ਅੱਜ ਤੁਹਾਨੂੰ ਗਹਿਰੀ ਨੀਂਦ ਆ ਗਈ, ਥਕਾਵਟ ਜ਼ਿਆਦਾ ਹੋ ਗਈ ਹੋਵੇਗੀ, ਤੁਸੀਂ ਉੱਠੋ, ਮੈਂ ਤੁਹਾਨੂੰ ਉਠਾ ਰਿਹਾ। ਜਦੋਂ ਕਈ ਵਾਰ ਆਵਾਜ਼ਾਂ ਮਾਰੀਆਂ ਬਾਬਾ ਹਰਦਾਸ ਜੀ ਨੂੰ, ਕਈ ਵਾਰ ਭਾਈ ਜੇਠਾ ਇੱਕ ਪੁੱਤ ਬੁਲਾ ਰਿਹਾ, 7 ਸਾਲ ਦੀ ਆਰਵਲ ਹੈ। ਜਦੋਂ ਬਾਬਾ ਹਰਦਾਸ ਜੀ ਨਾ ਉੱਠੇ ਤੇ ਉੱਚੀ ਉੱਚੀ ਹਟਕੋਰੇ ਲੈ ਕੇ ਇੱਕ ਬੱਚਾ ਰੋਂਦਾ ਹੈ, ਰੋ ਕੇ ਇੱਕ ਸ਼ਬਦ ਆਖਦਾ, ਮੇਰਾ ਬਾਪੂ ਨਹੀਂ ਉੱਠ ਰਿਹਾ। ਆਖਰ ਇਹ ਆਵਾਜ਼ ਗਵਾਂਢੀਆਂ ਤੱਕ ਪਹੁੰਚ ਗਈ। ਆਂਢ ਗੁਆਂਢ ਦੇ ਲੋਕ ਆਏ, ਉਹਨਾਂ ਆ ਕੇ ਵੇਖਿਆ ਬਾਬਾ ਹਰਦਾਸ ਜੀ ਵੀ ਚੜ੍ਹਾਈ ਕਰ ਗਏ ਨੇ। ਜੇਠੇ ਨੂੰ ਫਿਰ ਇੱਕ ਗੱਲ ਆਖੀ, ਪੁੱਤ, ਤੇਰਾ ਪਿਤਾ ਚੜ੍ਹਾਈ ਕਰ ਗਿਆ। 7 ਸਾਲ ਦੀ ਉਮਰ ਹੋਵੇ, ਪਹਿਲਾਂ ਮਾਂ ਅਕਾਲ ਚਲਾਣਾ ਕੀਤੀ, ਅੱਜ ਪਿਤਾ ਜੀ ਵੀ ਸਾਥ ਛੱਡ ਗਏ। ਨਾਨੀ ਨੂੰ ਇਸ ਗੱਲ ਦਾ ਸੁਨੇਹਾ ਪਹੁੰਚ ਗਿਆ ਬਾਸਰਕੇ ਦੀ ਧਰਤੀ ਤੇ। ਕਿਸੇ ਵਕਤ ਉਸ ਬਜ਼ੁਰਗ ਮਾਤਾ ਨੇ ਆਪਣੀ ਧੀ ਦੀ ਅਰਥੀ ਚੁੱਕ ਕੇ ਅੰਤਿਮ ਕਿਰਿਆ ਕੀਤੀ ਸੀ। ਅੱਜ ਆਪਣੇ ਦਾਮਾਦ ਦੀ, ਆਪਣੇ ਜਵਾਈ ਦੀ ਅੰਤਿਮ ਕਿਰਿਆ ਵਿੱਚ ਸ਼ਾਮਲ ਹੋ ਕੇ ਤੇ ਆਪਣੇ ਦੋਹਤਰੇ ਨੂੰ ਸੀਨੇ ਨਾਲ ਲਾਇਆ। ਬਾਰ-ਬਾਰ ਇੱਕ ਗੱਲ ਨਾਨੀ ਆਖਦੀ ਏ, ਪੁੱਤ, ਮੈਂ ਕੋਸ਼ਿਸ਼ ਕਰਾਂਗੀ ਤੈਨੂੰ ਮਾਂ-ਬਾਪ ਵਾਲਾ ਪਿਆਰ ਦੇ ਸਕਾਂ। ਆਪਾਂ ਦੋਨੋਂ ਜਣੇ ਰਲ ਮਿਲ ਕੇ ਸਮਾਂ ਗੁਜ਼ਾਰਾਂਗੇ। ਤੇ ਨਾਨੀ ਨੇ ਇੱਕ ਕੰਮ ਕਰਨਾ, ਕੁਛ ਚਣੇ ਉਬਾਲ ਕੇ ਲੂਣ ਮਿਰਚ ਆਦਿਕ ਲਾ ਕੇ ਘੁੰਗਣੀਆਂ ਬਣਾ ਕੇ ਵੇਚ ਦੇ ਦੇਣੀਆਂ ਤੇ ਇੱਕ ਇੱਕ ਗੱਲ ਸਮਝਾ ਦੇਣੀ, ਪੁੱਤ, ਆ ਛਾਬੜੀ ਵਿੱਚ ਪਾ ਕੇ ਘੁੰਗਣੀਆਂ ਲੈ ਜਾ, ਜੇ ਕੋਈ ਇੰਨੇ ਪੈਸੇ ਦਵੇ ਉਹਨੂੰ ਇੰਨਾ ਕੁ ਬੁੱਕ ਭਰ ਕੇ ਪਾ ਦੇਵੀਂ, ਜੇ ਕੋਈ ਇੰਨੇ ਪੈਸੇ ਦਵੇ ਉਹਨੂੰ ਇੰਨੇ ਕੁ ਬੁੱਕ ਭਰ ਕੇ ਪਾ ਦੇਵੀਂ, ਜੇ ਇੰਨੇ ਪੈਸੇ ਦਵੇ ਉਹਨੂੰ ਚਾਰ ਬੁੱਕ ਭਰ ਕੇ ਪਾ ਦੇਵੀਂ। ਇੱਕ ਇੱਕ ਗੱਲ ਨਾਨੀ ਮਾਂ ਸਮਝਾ ਕੇ ਤੋਰਦੀ ਹੈ। ਭਾਈ ਜੇਠਾ ਜੀ, ਗੁਰੂ ਰਾਮਦਾਸ ਜੀ, ਆਪਾਂ ਸਾਰੇ ਗ੍ਰਸਤੀ ਹੈ, ਜਿਹੜੀ ਉਮਰ ਖੇਡਣ ਦੀ, ਜਿਹੜੀ ਉਮਰ ਮਾਂ-ਬਾਪ ਦੇ ਪਿਆਰ ਦੀ, ਜਿਹੜੀ ਉਮਰ ਪੜ੍ਹਨ ਦੀ ਹੁੰਦੀ ਹੈ, ਸਿਰ ਤੇ ਛਾਬੜੀ ਚੁੱਕ ਕੇ ਹੋਕਾ ਦੇ ਕੇ ਲਾਹੌਰ ਦੀਆਂ ਗਲੀਆਂ ਵਿੱਚ ਆਵਾਜ਼ ਦੇ ਕੇ ਆਖਦੇ ਐ, ਕੋਈ ਲੋੜਵੰਦ ਹੋਵੇ, ਜਿਹਨੂੰ ਲੋੜ ਹੋਵੇ, ਭੁੱਖ ਲੱਗੀ ਹੋਵੇ, ਜਿਹੜਾ ਘੁੰਗਣੀਆਂ ਛਕਣ ਦੀ ਚਾਹਤ ਰੱਖਦਾ ਹੋਵੇ, ਮੇਰੇ ਕੋਲੋਂ ਲੈ ਲਵੋ। ਰੋਜ਼ਾਨਾ ਲਾਹੌਰ ਦੀਆਂ ਗਲੀਆਂ ਵਿੱਚ ਘੁੰਗਣੀਆਂ ਵੇਚਣੀਆਂ। ਇਤਿਹਾਸ ਵਿੱਚ ਬਹੁਤ ਕੁਝ ਸਾਂਭਿਆ ਹੋਇਆ ਹੈ।
ਕਈ ਵਾਰ ਭਾਈ ਜੇਠਾ ਜੀ ਦੇ ਕੰਨ ਵਿੱਚ ਬੋਲ ਪੈਂਦੇ ਸਨ, ਇਹ ਉਹ ਨਿਭਾਗਾ ਬੱਚਾ ਹੈ, ਮੈਨੂੰ ਖਿਮਾ ਕਰਿਓ, ਇਤਿਹਾਸ ਵਿੱਚ ਹੈ, ਜਿਹਦਾ ਜਨਮ ਕੀ ਹੋਇਆ, ਇਹਨੇ ਪਹਿਲਾਂ ਮਾਂ ਖਾਧੀ, ਫਿਰ ਆਪਣਾ ਪਿਓ ਵੀ ਖਾ ਗਿਆ। ਇਹਨੇ ਮਾਂ ਪਿਓ ਖਾ ਲਏ ਨੇ। ਸ਼ਰੀਕਾਂ ਕਈ ਵਾਰ ਕੁਬੋਲ ਬੋਲਣੇ, ਕਦੀ ਕਿਸੇ ਸ਼ਰੀਕ ਨੇ, ਬਰਾਦਰੀ ਵਾਲੇ ਨੇ ਸੀਨੇ ਨਾਲ ਲਾ ਕੇ ਇਹ ਸ਼ਬਦ ਨਹੀਂ ਆਖੇ ਸਨ, ਜੇਠਿਆ ਤੇਰੀ ਮਾਂ ਚਲੀ ਗਈ, ਜੇਠਿਆ ਤੇਰਾ ਪੁੱਤ ਚਲਿਆ ਗਿਆ, ਆ ਅਸੀਂ ਤੈਨੂੰ ਤੇਰੀ ਸਾਰ ਸੰਭਾਲ ਕਰਦੇ ਆਂ। ਕੋਈ ਗੱਲ ਨਹੀਂ, ਕਿਸੇ ਨਾਨੀ ਨੂੰ ਇਹ ਬੋਲ ਨਹੀਂ ਆਖੇ ਸਨ, ਇਹ ਆਖਰ ਸਾਡੀ ਅੰਸ਼ ਵਿੱਚੋਂ ਹੈ, ਸਾਡੀ ਬਰਾਦਰੀ ਵਿੱਚੋਂ ਹੈ, ਅਸੀਂ ਇਹਨੂੰ ਸੰਭਾਲ ਲਵਾਂਗੇ। ਬਲਕਿ ਨਿਤ ਤਾਨੇ ਮਿਹਣੇ ਸੁਣਨੇ। ਆਖਰ ਨਾਨੀ ਮਾਂ ਨੇ ਇੱਕ ਕਿਰਪਾ ਹੋਰ ਕੀਤੀ। ਅੱਜ ਇੱਕ ਬਚਨ ਆਖਿਆ, ਪੁੱਤ ਆਪਣਾ ਸਮਾਨ ਸੰਭਾਲ ਲੈ। ਥੋੜ੍ਹਾ ਬਾਹਲਾ ਜਿਹੜਾ ਸਮਾਨ ਹੈ, ਕੱਪੜੇ ਆਦਿਕ ਇਕੱਤਰ ਕਰ ਲਏ। ਪੁੱਛਿਆ, ਨਾਨੀ ਮਾਂ, ਅੱਜ ਇਹ ਆਪਣੇ ਕੱਪੜੇ ਕਿਉਂ ਸੰਭਾਲ ਰਹੀ ਹੈ? ਇੱਕ ਬਚਨ ਆਖਿਆ, ਪੁੱਤ ਆਪਾਂ ਇੱਥੋਂ ਚਲੇ ਜਾਣਾ ਹੈ। ਬਹੁਤ ਕੁਝ ਲੋਕ ਬੋਲਦੇ ਐ, ਸਹਾਰਨਾ ਮੁਸ਼ਕਲ ਹੈ, ਕਿੰਨਾ ਚੰਗਾ ਹੋਵੇ ਆਪਾਂ ਤੇਰੇ ਨਾਨਕੇ ਪਿੰਡ ਬਾਸਰਕੇ ਜਾ ਕੇ, ਬਾਸਰਕੇ ਉਹ ਅਸਥਾਨ ਹੈ ਜਿੱਥੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੁੰਦਾ ਹੈ। ਆਪਾਂ ਬਾਸਰਕੇ ਜਾ ਕੇ ਰਹਿ ਲਵਾਂਗੇ। ਗੱਲ ਵੱਖਰੀ ਹੈ, ਜੇ ਕਦੀ ਤੇਰਾ ਨਾਨਾ ਹੁੰਦਾ ਜਾਂ ਤੇਰਾ ਮਾਮਾ ਹੁੰਦਾ, ਸੰਭਾਲਣਾ ਸੌਖਾ ਹੋ ਜਾਣਾ ਸੀ, ਪਰ ਫਿਰ ਵੀ ਕੋਈ ਗੱਲ ਨਹੀਂ, ਆਪਾਂ ਲਾਹੌਰ ਛੱਡ ਕੇ ਬਾਸਰਕੇ ਜਾਣਾ ਹੈ। ਤਿਆਰੀ ਬੰਨ੍ਹ ਲਈ। ਅੱਜ ਚੂਨਾ ਮੰਡੀ ਲਾਹੌਰ ਤੋਂ ਜਦੋਂ ਬੂਹਾ ਬੰਦ ਕਰਕੇ ਤੁਰਨ ਲੱਗੇ ਤੇ ਨਾਨੀ ਮਾਂ ਨੂੰ ਇੱਕ ਸ਼ਬਦ ਆਖਿਆ ਭਾਈ ਜੇਠੇ ਨੇ, ਮਾਂ, ਇਹ ਅੱਜ ਬੂਹਾ ਬੰਦ ਕਰਨ ਲੱਗੇ ਐ, ਅੱਜ ਇਹਦਾ ਬੂਹਾ ਬੰਦ ਕਰਨ ਲੱਗੇ ਐ, ਇਹ ਖੁੱਲ੍ਹੇਗਾ ਕਦੋਂ? ਕੌਣ ਆਏਗਾ, ਇਹਨੂੰ ਖੋਲ੍ਹੇਗਾ ਕੌਣ? ਨਾਨੀ ਮਾਂ ਨੇ ਇੱਕ ਬਚਨ ਆਖਿਆ ਸੀ, ਪੁੱਤ, ਇਹ ਤੇ ਮੈਂ ਵੀ ਨਹੀਂ ਜਾਣਦੀ, ਪਰ ਮੈਂ ਇੰਨੀ ਰੱਬ ਅੱਗੇ ਅਰਦਾਸ ਕਰਨੀ ਹੈ, ਜਿਹਨੇ ਇਹ ਬੂਹਾ ਬੰਦ ਕਰਵਾਇਆ ਹੈ, ਉਹ ਕਦੀ ਇਹਨੂੰ ਖੋਲ੍ਹੇਗਾ ਜ਼ਰੂਰ, ਉਹ ਕਿਰਪਾ ਜ਼ਰੂਰ ਕਰੇਗਾ। ਇੱਥੋਂ ਚੱਲ ਕੇ ਪਿੰਡ ਬਾਸਰਕੇ ਆ ਗਏ। ਬਾਸਰਕੇ ਦੀ ਧਰਤੀ ਤੇ ਆਏ। ਇੱਥੇ ਫਿਰ ਆ ਕੇ ਯਾਦ ਰੱਖੋ, ਇੱਥੇ ਘੁੰਗਣੀਆਂ ਵੇਚਦੇ ਆ। ਮਾਂ ਨਾਨੀ ਫਿਰ ਘੁੰਗਣੀਆਂ ਤਿਆਰ ਕਰਕੇ ਇੱਕ ਗੱਲ, ਇਤਿਹਾਸ ਦਾ ਇੱਕ ਇੱਕ ਨੁਕਤਾ ਸੰਭਾਲਣ ਵਾਲਾ ਹੈ। ਜਦੋਂ ਬਾਸਰਕੇ ਆਏ ਨੇ, ਉਦੋਂ ਬਾਬਾ ਅਮਰਦਾਸ ਜੀ ਗੁਰੂ ਅੰਗਦ ਸਾਹਿਬ ਜੀ ਦੀ ਸੇਵਾ ਵਿੱਚ ਖਡੂਰ ਸਾਹਿਬ ਦੀ ਧਰਤੀ ਤੇ ਨੇ। ਇਹ ਗੱਲ ਧਿਆਨ 'ਚ ਰੱਖਣ ਵਾਲੀ ਹੈ। ਔਰ ਇੱਥੇ ਆ ਕੇ ਮਾਂ ਨੇ ਫਿਰ ਘੁੰਗਣੀਆਂ ਉਬਾਲ ਕੇ ਦੇਣੀਆਂ ਤੇ ਭਾਈ ਜੇਠਾ ਜੀ ਨੇ ਘੁੰਗਣੀਆਂ ਵੇਚ ਕੇ ਗੁਜ਼ਾਰਾ ਕਰਨਾ। ਮਾਂ ਨੇ ਕਦੀ ਕਦਾਈ ਬਚਨ ਆਖੇ, ਪੁੱਤ, ਤੂੰ ਆਪਣੇ ਸਾਥੀਆਂ, ਕੁਛ ਬੱਚਿਆਂ ਨਾਲ ਖੇਡ ਲਿਆ ਕਰ। ਖੇਡਣ ਚਲੇ ਜਾਣਾ। ਇੱਕ ਦਿਨ ਖੇਡਣ ਗਿਆ ਹੋਇਆ ਭਾਈ ਜੇਠਾ ਅਚਨਚੇਤ ਵਾਪਸ ਮੁੜ ਕੇ ਆ ਗਿਆ ਹੈ। ਵਿਹੜੇ ਵਿੱਚ ਬੈਠਾ ਹੈ, ਨੀਵੀਂ ਪਾ ਕੇ ਬੈਠਾ ਹੈ ਤੇ ਨਾਨੀ ਮਾਂ ਨੇ ਇੱਕ ਬਚਨ ਆਖਿਆ, ਪੁੱਤ, ਤੂੰ ਅੱਜ ਖੇਡਣ ਗਿਆ ਸੀ, ਖੇਡ ਕੇ ਨਹੀਂ ਆਇਆ? ਇੱਕ ਬਚਨ ਆਖਿਆ, ਕਹਿਣ ਲੱਗੇ, ਮਾਂ ਵੀ ਮੈਨੂੰ ਸਾਥੀਆਂ ਨੇ ਖਿਡਾਇਆ ਨਹੀਂ ਅੱਜ। ਅਸਲ ਵਿੱਚ ਸਾਥੀ ਤੇ ਖਿਡਾ ਰਹੇ ਸਨ, ਪਰ ਉਹਨਾਂ ਦੀਆਂ ਮਾਵਾਂ ਆਈਆਂ, ਹਰ ਇੱਕ ਦੀ ਮਾਂ ਨੇ ਬਾਂਹ ਪਕੜੀ ਔਰ ਬਾਂਹ ਪਕੜ ਕੇ ਬੱਚਿਆਂ ਨੂੰ ਘਰਾਂ ਨੂੰ ਲੈ ਗਈਆਂ। ਇੱਕ ਸ਼ਬਦ ਆਖਿਆ, ਕਹਿਣ ਲੱਗੇ, ਤੁਸੀਂ ਜੇਠੇ ਨਾਲ ਨਹੀਂ ਖੇਡਣਾ, ਇਹ ਉਹ ਬੱਚਾ ਹੈ ਜਿਹੜਾ ਯਤੀਮ ਹੈ, ਜਿਹੜਾ ਅਨਾਥ ਹੈ, ਇਹ ਬਹੁਤਾ ਸੁਭਾਗਾ ਨਹੀਂ, ਇਹ ਨਿਭਾਗਾ ਹੈ, ਇਹਦੇ ਮਾਂ ਪਿਓ ਚਲੇ ਗਏ ਨੇ, ਇਹਨਾਂ ਨਾਲ ਤੁਸੀਂ ਖੇਡਣਾ ਨਹੀਂ ਹੈ। ਖੇਡਣਾ ਤੇ ਵੱਖਰਾ ਖੇਡੋ, ਜੇਠੇ ਨਾਲ ਨਹੀਂ ਖੇਡਣਾ। ਮਾਂ, ਮੈਂ ਇਸ ਕਾਰਨ ਵਾਪਸ ਆ ਗਿਆ। ਨਾਨੀ ਮਾਂ ਨੇ ਫਿਰ ਸੀਨੇ ਨਾਲ ਲਾ ਕੇ ਪਿਆਰ ਕੀਤਾ, ਪੁੱਤ, ਕੋਈ ਗੱਲ ਨਹੀਂ, ਤੂੰ ਇੱਥੇ ਹੀ ਬੈਠ ਕੇ ਆਪਣੇ ਘਰ ਵਿੱਚ ਥੋੜ੍ਹਾ ਬੜਾ ਸਮਾਂ ਲੰਘਾ ਲੈ। ਤੇ ਮਾਂ ਨੇ ਘੁੰਗਣੀਆਂ ਫਿਰ ਤਿਆਰ ਕਰਕੇ ਤੋਰਿਆ। ਅੱਜ ਇੱਕ ਘਟਨਾ ਵਾਪਰਦੀ ਹੈ। ਸਿਰ ਤੇ ਛਾਬੜੀ ਚੁੱਕੀ ਹੈ। ਪਿੱਛੋਂ ਇੱਕ ਬਜ਼ੁਰਗ ਫਕੀਰ ਨੇ, ਇੱਕ ਦਰਵੇਸ਼ ਨੇ ਆਵਾਜ਼ ਮਾਰੀ, ਪੁੱਤ। ਕਦਮ ਰੁਕ ਗਏ, ਪਿੱਛਾ ਭੌਂ ਕੇ ਵੇਖਿਆ, ਬਹੁਤ ਲੰਮੇ ਸਮੇਂ ਬਾਅਦ ਕਿਸੇ ਬਾਹਰੋਂ ਪੁੱਤ ਕਹਿ ਕੇ ਆਵਾਜ਼ ਮਾਰੀ ਹੈ, ਬਹੁਤ ਲੰਮੇ ਸਮੇਂ ਬਾਅਦ ਮਾਰੀ ਹੈ। ਪੁੱਛਿਆ, ਬਾਬਾ, ਹਾਂ, ਮੈਨੂੰ ਭੁੱਖ ਲੱਗੀ ਹੈ, ਮੈਂ ਘੁੰਗਣੀਆਂ ਛਕਣੀਆਂ, ਕੁਝ ਘੁੰਗਣੀਆਂ ਛਕਾ ਦੇ। ਕੋਈ ਗੱਲ ਨਹੀਂ, ਪਰ ਮੇਰੇ ਕੋਲ ਪੈਸਾ ਨਹੀਂ ਹੈ। ਉਸ ਦਰਵੇਸ਼ ਨੇ ਬੋਲ ਆਖੇ, ਮੇਰੇ ਕੋਲ ਪੈਸਾ ਨਹੀਂ ਹੈ। ਕੋਈ ਗੱਲ ਨਹੀਂ ਬਾਬਾ, ਬੜੇ ਲੰਮੇ ਸਮੇਂ ਬਾਅਦ ਕਿਸੇ ਜ਼ਬਾਨ ਤੋਂ ਪੁੱਤ ਸ਼ਬਦ ਆਖਿਆ, ਮੈਨੂੰ ਤੇ ਦੁਰਕਾਰਦੇ ਰਹੇ ਨੇ, ਤੂੰ ਕੋਈ ਗੱਲ ਨਹੀਂ, ਘੁੰਗਣੀਆਂ ਕਰ ਆਪਣਾ ਪੱਲਾ। ਇੱਕ ਬੁੱਕ ਭਰਿਆ, ਉਹਦੇ ਪੱਲੇ ਵਿੱਚ ਪਾ ਦਿੱਤਾ। ਉਸ ਫਕੀਰ ਨੇ ਛਕ ਲਿਆ। ਭੁੱਖ ਮਿਟੀ ਨਹੀਂ ਹੈ। ਇੱਕ ਬੁੱਕ ਹੋਰ ਭਰਿਆ ਪਾਇਆ, ਭੁੱਖ ਹਜੇ ਵੀ ਨਹੀਂ ਮਿਟੀ। ਬਾਬਾ ਜੇਠਾ ਜੀ ਨੇ ਸਾਰੀ ਛਾਬੜੀ ਉਹਦੇ ਪੱਲੇ ਵਿੱਚ ਉਲਟਾ ਦਿੱਤੀ ਤੇ ਕਹਿਣ ਲੱਗੇ, ਕੋਈ ਗੱਲ ਨਹੀਂ ਬਾਬਾ ਜੀ, ਤੁਸੀਂ ਛਕ ਲਵੋ, ਅੱਜ ਘਰ ਵਾਪਸ ਟਾਈਮ ਨਾਲ ਆ ਗਏ। ਨਾਨੀ ਨੇ ਇੱਕ ਬਚਨ ਆਖਿਆ ਸੀ, ਪੁੱਤ ਅੱਜ ਬਹੁਤ ਛੇਤੀ ਘੁੰਗਣੀਆਂ ਵੇਚ ਕੇ ਆ ਗਿਆ। ਇੱਕ ਮਾਂ ਨੂੰ ਬਚਨ ਆਖੇ, ਕਹਿਣ ਲੱਗਿਆ, ਨਾਨੀ ਮਾਂ, ਅੱਜ ਮੈਂ ਵੇਚ ਕੇ ਨਹੀਂ ਆਇਆ। ਹਾਂ ਤੇ ਭਾਵੇਂ ਆਪਾਂ ਗਰੀਬ ਹੈ, ਗਰੀਬ ਹੈ, ਆਪਾਂ ਕਿਸੇ ਨੂੰ ਕੁਝ ਦੇ ਨਹੀਂ ਸਕਦੇ, ਆਪਣੇ ਵਿੱਚ ਸਮਰੱਥਾ ਨਹੀਂ ਹੈ, ਪਰ ਅੱਜ ਮੈਂ ਘੁੰਗਣੀਆਂ, ਇੱਕ ਬਜ਼ੁਰਗ ਬਾਪੂ ਨੇ ਮੈਨੂੰ ਪੁੱਤ ਕਹਿ ਕੇ ਆਵਾਜ਼ ਮਾਰੀ ਸੀ, ਮੇਰਾ ਹਿਰਦਾ ਇੰਨਾ ਪਿਘਲ ਗਿਆ, ਉਹਨੂੰ ਭੁੱਖ ਲੱਗੀ ਹੋਈ ਸੀ, ਚਿੱਟਾ ਦਾੜ੍ਹਾ ਸੀ, ਤੇ ਮੈਂ ਆਪਣੀਆਂ ਘੁੰਗਣੀਆਂ ਦੀ ਛਾਬੜੀ ਪਹਿਲਾਂ ਇੱਕ ਬੁੱਕ ਭਰ ਕੇ ਪਾਇਆ, ਉਹਨੂੰ ਭੁੱਖ ਬਹੁਤ ਜ਼ਿਆਦਾ ਲੱਗੀ ਸੀ, ਦੂਜਾ ਬੁੱਕ ਭਰ ਕੇ ਪਾਇਆ, ਆਖਰ ਮੈਂ ਛਾਬੜੀ ਉਹਦੇ ਪੱਲੇ ਵਿੱਚ ਪਾ ਕੇ ਆ ਗਿਆ। ਮਾਂ ਨੇ ਸੀਨੇ ਨਾਲ ਲਾ ਕੇ ਇੱਕ ਰੱਬ ਅੱਗੇ ਅਰਦਾਸ ਕੀਤੀ, ਰੱਬਾ, ਜਿਹਦਾ ਹਿਰਦਾ ਬਾਦਸ਼ਾਹਾਂ ਵਰਗਾ ਹੈ, ਉਹਦੇ ਹੱਥ ਵਿੱਚ ਇੰਨੀ ਸਮਰੱਥਾ ਨਹੀਂ ਉਹ ਵੰਡ ਸਕੇ। ਇੱਕ ਕਿਰਪਾ ਕਰੀਂ, ਜੇ ਤੂੰ ਹਿਰਦਾ ਬਾਦਸ਼ਾਹਾਂ ਵਾਲਾ ਦਿੱਤਾ ਹੈ, ਜੇ ਤੂੰ ਵੰਡਣ ਦੀ ਬਿਰਤੀ ਦਿੱਤੀ ਹੈ, ਤੇਰੇ ਘਰ ਕਿਸੇ ਗੱਲ ਦੀ ਕਮੀ ਨਹੀਂ। ਕਿਸੇ ਦਿਨ ਇਹਦੀ ਝੋਲੀ ਵਿੱਚ ਇੰਨੀ ਸਮਰੱਥਾ ਭਰ ਦੀਂ, ਇਹ ਵੰਡਦਾ ਜਾਏ, ਦਾਤਾਂ ਲੈਣ ਵਾਲੇ ਥੱਕਦੇ ਜਾਣ।